ਦੇਖੋ ਜੀ, ਇਹਦਾ ਨਾਮ ਆ ਬ੍ਰਾਜ਼ੀਲੀਅਨ ਜੁਜੁਤਸੂ। ਇਹ ਜਿਹੜੀ ਆ ਫਾਈਟ ਜਿੱਦਾਂ ਰੈਸਲਿੰਗ ਵਾਂਗੂ ਹੀ ਆ। ਮਾਰਸ਼ਲ ਆਰਟ ਕਰਦਿਆਂ ਕਰਦਿਆਂ ਮੈਨੂੰ ਇਹ ਗੇਮ ਬਾਰੇ ਪਤਾ ਲੱਗਾ, ਜਿਹੜੀ ਕਿ ਸਾਰੇ ਮਾਰਸ਼ਲ ਆਰਟਾਂ ਦਾ ਹੈੱਡ ਆ। ਹੁਣ ਮੈਂ ਦੋ ਵਾਰੀ ਵਰਲਡ ਚੈਂਪੀਅਨ ਆ ਇਹ ਗੇਮ ਦਾ। ਮੈਂ ਮੋਰ ਦੈਨ 35 ਕੰਟਰੀ ਦੇ ਵਿੱਚ ਜਾ ਚੁੱਕਾ ਵਾਂ, ਠੀਕ ਹੈ ਨਾ। ਪਰ ਮੈਂ ਮੇਨ ਤੁਹਾਨੂੰ ਇਹ ਦੱਸਦਾ ਵਾਂ ਵੀ 2019 ਦੇ ਵਿੱਚ ਮੈਂ ਵਰਲਡ ਚੈਂਪੀਅਨ ਬਣਿਆ ਸੀ, ਉਹ ਸੀ ਲੌਂਗ ਬੀਚ, ਲਾਸ ਐਂਜਲਸ। ਉਸ ਤੋਂ ਬਾਅਦ ਹੁਣ ਮੇਰੀ ਸਤੰਬਰ ਦੇ ਵਿੱਚ 2024 ਵਿੱਚ ਫਾਈਟ ਹੋਈ ਜਾਪਾਨ, ਜਿੱਥੇ ਕਿ ਮੈਂ ਉੱਥੇ ਜਾ ਕੇ ਜੈਪਨੀਜ਼ ਫਾਈਟਰ ਨੂੰ ਹਰਾ ਕੇ ਵਰਲਡ ਚੈਂਪੀਅਨ ਬਣਿਆ। ਮੇਰੀ ਜਿੰਨੇ ਵੀ ਫਾਈਟਰਾਂ ਨਾਲ ਮੇਰੀ ਫਾਈਟ ਹੁੰਦੀ, ਕੋਈ ਏਅਰ ਫੋਰਸ ਵਿੱਚ, ਕੋਈ ਆਰਮੀ ਦੇ ਵਿੱਚ, ਮੇਰੇ ਲਈ ਬਹੁਤ ਟਫ ਹੁੰਦਾ ਉਹਨਾਂ ਨੂੰ ਹਰਾਉਣਾ। ਦੇਖੋ ਜੀ, ਮੈਂ ਹੁਣ ਤੁਹਾਨੂੰ ਪਤਾ ਹੀ ਆ ਵੀ ਮੈਂ ਤੇ ਬਾਹਰ ਰਹਿੰਦਾ USA ਵਿੱਚ। ਮੇਰੀ ਕੋਸ਼ਿਸ਼ ਇਹੋ ਹੀ ਆ ਵੀ ਜਿਹੜਾ ਆਪਣਾ ਮੀਡੀਆ ਵਾ, ਉਹ ਮੇਰੀ ਗੱਲ ਮਤਲਬ ਸਰਕਾਰਾਂ ਤੱਕ ਪਹੁੰਚਾਵੇ। ਤੇ ਮੇਰੀ ਇਹੋ ਕੋਸ਼ਿਸ਼ ਆ, ਮੇਰੇ ਤੋਂ ਜਿੰਨੀ ਵੀ ਹੋਊਗੀ, ਮੈਂ ਬੱਚਿਆਂ ਨੂੰ ਨੌਲੇਜ ਦੇਣੀ ਚਾਹੁੰਦਾ। ਜਦੋਂ ਵੀ ਮੈਂ ਜਾਪਾਨ ਖੇਲਿਆ ਐਤਕੀਂ, ਤੇ ਜਦੋਂ ਮੇਰੀ ਜੈਪਨੀਜ਼ ਨਾਲ ਫਾਈਟ ਹੋਈ, ਮੈਂ ਜਿੱਤ ਗਿਆ, ਪਰ ਮੇਰੇ ਦੋਨੇ ਮੋਢੇ ਜਿਹੜੇ ਸੀ ਡੈਮੇਜ ਹੋ ਗਏ ਆ। ਫਿਰ ਮੈਂ ਜਦੋਂ ਮੈਨੂੰ ਜਿਹੜੇ ਨਾਲ ਪਲੇਅਰ ਗਏ ਸੀ, ਉਹਨਾਂ ਕਿਹਾ ਵੀ ਤੂੰ ਵਰਲਡ ਚੈਂਪੀਅਨ ਤੇ ਬਣ ਗਿਆ, ਹੁਣ ਤੈਨੂੰ ਕੀ ਲੋੜ ਆ?
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਆਪਣੇ ਚੈਨਲ ਦੇ ਜ਼ਰੀਏ ਵੱਖ-ਵੱਖ ਅਜਿਹੀਆਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਪੇਸ਼ ਕਰਦੇ ਹਾਂ, ਜਿਨ੍ਹਾਂ ਆਪੋ ਆਪਣੇ ਫੀਲਡ 'ਚ, ਆਪੋ ਆਪਣੇ ਖੇਤਰ 'ਚ ਵੱਡਾ ਨਾਮ ਖੱਟਿਆ ਹੈ, ਦੇਸ਼ ਲਈ ਨਾਮ ਕਮਾਇਆ ਹੈ, ਸੂਬੇ ਲਈ ਨਾਮ ਕਮਾਇਆ ਹੈ, ਪਰਿਵਾਰ ਲਈ ਨਾਮ ਕਮਾਇਆ ਹੈ। ਅਜਿਹੀ ਸ਼ਖਸੀਅਤ ਸ਼ਹਿਰ ਬਟਾਲੇ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਗੁਰਵੰਤ ਸਿੰਘ ਲਾਡੀ। ਬ੍ਰਾਜ਼ੀਲੀਅਨ ਜੁਜੁਤਸੂ ਜਿਹੜੀ ਗੇਮ ਹੈ, ਇਹ ਮੈਡਲ ਤੁਸੀਂ ਵੇਖ ਰਹੇ ਹੋ, ਜਿਹਨੂੰ ਮੈਂ ਪੰਜਾਬੀ 'ਚ ਕਹਾਂ ਕਿ ਢੇਰ ਲੱਗਾ ਪਿਆ ਮੈਡਲਾਂ ਦਾ, ਸਕਰੀਨ ਤੇ ਵੇਖ ਸਕਦੇ ਹੋ। ਅਜੇ ਇਸ ਤੋਂ ਵੀ ਜ਼ਿਆਦਾ ਮੈਡਲ, ਕਿਉਂਕਿ ਭਾਜੀ ਹੁਣੀ USA settle ਨੇ, ਇਸੇ ਗੇਮ ਦੇ ਬਦੌਲਤ USA 'ਚ ਪਹੁੰਚੇ ਨੇ। ਆਓ ਗੱਲਬਾਤ ਕਰਦੇ ਆ ਕਿ ਸਫ਼ਰ ਕਿੱਦਾਂ ਸ਼ੁਰੂ ਹੋਇਆ, ਇਸ ਗੇਮ ਦੇ ਵਿੱਚ ਉਹ ਕਿੱਦਾਂ ਆਏ, ਹੁਣ ਤੱਕ ਕੀ ਉਹਨਾਂ ਦੀਆਂ ਪ੍ਰਾਪਤੀਆਂ ਨੇ ਤੇ ਕੀ ਲਾਈਫ ਦੇ ਹੋਰ ਸੁਪਨੇ ਅਜੇ ਬਾਕੀ ਨੇ। ਸਤਿ ਸ਼੍ਰੀ ਅਕਾਲ ਭਾਜੀ, ਸਭ ਤੋਂ ਪਹਿਲਾਂ ਬਹੁਤ ਢੇਰ ਸਾਰੀਆਂ ਮੁਬਾਰਕਾਂ ਇਹਨਾਂ ਮੈਡਲਾਂ ਵਾਸਤੇ ਜਿਹੜਾ ਤੁਸੀਂ ਨਾਮ ਕਮਾ ਰਹੇ ਹੋ। ਆਪਣਾ ਸ਼ੁਭ ਨਾਮ ਪੂਰਾ ਦੱਸ ਦਿਓ, ਬਟਾਲੇ ਕਿੱਥੇ ਰਹਿੰਦੇ ਹੋ ਤੇ ਹੁਣ ਤੁਸੀਂ ਕਿਸ ਮੁਲਕ 'ਚ ਜਾ ਕੇ ਵਸੇ ਹੋ?
ਮੇਰਾ ਨਾਮ ਜੀ ਗੁਰਵੰਤ ਸਿੰਘ ਲਾਡੀ ਹੈ ਤੇ ਮੈਂ ਮੁਹੱਲਾ ਹਰਨਾਮ ਨਗਰ, ਮਸੀਤ ਵਾਲੀ ਗਲੀ, ਬਟਾਲਾ ਦਾ ਰਹਿਣ ਵਾਲਾ ਵਾਂ ਤੇ ਮੈਂ ਪਿਛਲੇ 27 ਸਾਲਾਂ ਤੋਂ USA ਦੇ ਵਿੱਚ, ਕੈਲੀਫੋਰਨੀਆ USA ਵਿੱਚ ਰਹਿੰਦਾ।
ਲਾਡੀ ਜੀ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਥੋੜ੍ਹਾ ਗੇਮ ਬਾਰੇ ਦੱਸੀਏ, ਕਿਉਂਕਿ ਇੱਕ ਨਾਂ ਸੁਣ ਕੇ ਲੋਕ ਸੋਚਣਗੇ ਇਹ ਗੇਮ ਕਿੱਥੇ ਖੇਡੀ ਜਾਂਦੀ ਹੈ। ਬਹੁਤ ਘੱਟ ਲੋਕ ਜਾਣਦੇ ਨੇ, ਯੂਥ ਬਹੁਤ ਘੱਟ ਜਾਣਦਾ ਹੈ। ਥੋੜ੍ਹੀ ਗੇਮ ਬਾਰੇ ਡਿਟੇਲ 'ਚ ਦੱਸੀਏ ਵੀ ਇਹ ਗੇਮ ਹੈ ਕੀ ਆ, ਇਹ ਗੇਮ 'ਚ ਆਉਣ ਵਾਸਤੇ ਕਰਨਾ ਕੀ ਪੈਂਦਾ ਹੈ?
ਦੇਖੋ ਜੀ, ਇਹਦਾ ਨਾਮ ਆ ਬ੍ਰਾਜ਼ੀਲੀਅਨ ਜੁਜੁਤਸੂ। ਇਹ ਜਿਹੜੀ ਆ ਫਾਈਟ ਜਿੱਦਾਂ ਰੈਸਲਿੰਗ ਵਾਂਗੂ ਹੀ ਆ, ਪਰ ਰੈਸਲਿੰਗ ਦੇ ਵਿੱਚ ਜਿੱਦਾਂ ਸੁੱਟਣਾ, ਇਹ ਕੁਝ ਲੌਕ ਹੁੰਦੇ ਆ ਜਿਹੜੇ ਲਾਉਣੇ, ਚੋਕ ਕਰਨਾ, ਇਹ ਗੇਮ ਹੈ ਜੁਜੁਤਸੂ।
ਕਿੰਨੀ ਉਮਰ ਸੀ ਜਦੋਂ ਤੁਸੀਂ ਇਸ ਗੇਮ ਵੱਲ ਨੂੰ ਅਟਰੈਕਟ ਹੋਏ ਹੋ? ਕਿਹੜੀ ਗੇਮ ਤੋਂ ਸ਼ੁਰੂਆਤ ਹੋਈ? ਸਫ਼ਰ ਕਿੱਦਾਂ ਸ਼ੁਰੂ ਹੋਇਆ?
ਮੈਂ ਜੀ ਬਚਪਨ ਦੇ ਵਿੱਚ ਕਰਾਟੇ ਸਿੱਖਣੇ ਸ਼ੁਰੂ ਹੋ ਗਿਆ, ਮਤਲਬ ਕਰਾਟੇ ਕਰਦਾ ਸੀ ਅਤੇ ਮੈਂ 1997 ਦੇ ਵਿੱਚ ਮੈਂ USA ਚਲਾ ਗਿਆ। ਉਹ ਵੀ ਮੈਂ ਗੇਮ ਦੇ ਸਿਰ 'ਤੇ ਹੀ ਗਿਆ, ਟੀਮ ਲੈ ਕੇ ਗਿਆ ਸੀ। ਉਸ ਤੋਂ ਬਾਅਦ ਮੈਂ ਉੱਧਰ ਅਮਰੀਕਾ 'ਚ ਹੀ ਸੈਟਲ ਹੋ ਗਿਆ। ਸੈਟਲ ਹੋਣ ਤੋਂ ਬਾਅਦ ਮੈਂ ਮਤਲਬ ਮਾਰਸ਼ਲ ਆਰਟ ਕਰਦਾ ਰਿਹਾ। ਫਿਰ 10 ਸਾਲ ਪਹਿਲੋਂ ਮਤਲਬ ਮਾਰਸ਼ਲ ਆਰਟ ਕਰਦਿਆਂ ਕਰਦਿਆਂ ਮੈਨੂੰ ਇਹ ਗੇਮ ਬਾਰੇ ਪਤਾ ਲੱਗਾ, ਜਿਹੜੀ ਕਿ ਸਾਰੇ ਮਾਰਸ਼ਲ ਆਰਟਾਂ ਦਾ ਹੈੱਡ ਆ ਇਹ ਗੇਮ। ਫਿਰ ਮੈਂ ਇਹ ਗੇਮ ਸ਼ੁਰੂ ਕੀਤੀ। ਫਿਰ ਇਹ ਗੇਮ ਪਹਿਲੋਂ ਤਾਂ ਮੈਂ ਉੱਦਾਂ ਸੈਲਫ ਡਿਫੈਂਸ ਵਾਸਤੇ ਸ਼ੁਰੂ ਕੀਤੀ ਸੀ। ਬਾਅਦ 'ਚੋਂ ਜਦੋਂ ਮੈਂ ਇਹ ਗੇਮ ਦੇ ਵਿੱਚ ਵੜਿਆ, ਮੈਨੂੰ ਪਤਾ ਲੱਗਾ ਵੀ ਇਸ ਤੋਂ ਬੈਸਟ ਮਾਰਸ਼ਲ ਆਰਟ ਕੋਈ ਨਹੀਂ ਹੈਗਾ। ਫਿਰ ਮੈਂ ਟੂਰਨਾਮੈਂਟ ਵੀ ਕੰਪੀਟ ਕਰਨੇ ਸ਼ੁਰੂ ਕਰਤੇ। ਕਰਦਿਆਂ ਕਰਦਿਆਂ ਮੈਂ ਵਰਲਡ ਲੈਵਲ 'ਤੇ ਪਹੁੰਚ ਗਿਆ। ਹੁਣ ਮੈਂ ਦੋ ਵਾਰੀ ਵਰਲਡ ਚੈਂਪੀਅਨ ਆ ਇਹ ਗੇਮ ਦਾ।
ਬਹੁਤ ਸਾਰੇ ਲੋਕ, ਬਹੁਤ ਸਾਰਾ ਯੂਥ ਕਰਾਟਿਆਂ ਨੂੰ ਜਾਣਦਾ, ਰੈਸਲਿੰਗ ਦੇ ਬੜੇ ਫੈਨ ਨੇ। ਇਹ ਗੇਮ ਜਿਹੜੀ ਹੈ ਕਰਾਟੇ ਤੇ ਰੈਸਲਿੰਗ ਤੋਂ ਥੋੜ੍ਹਾ ਹਟ ਕੇ ਕਿੱਦਾਂ, ਇਹ ਵੀ ਥੋੜ੍ਹਾ ਦੱਸ ਦਿਓ।
ਦੇਖੋ ਜੀ, ਕਰਾਟੇ ਦੇ ਵਿੱਚ ਕਿੱਕਾਂ ਮਾਰਨੀਆਂ ਹੁੰਦੀਆਂ। ਇਹ ਗੇਮ ਆ ਜਿੱਦਾਂ ਰੈਸਲਿੰਗ ਦੇ ਵਿੱਚ ਤੁਸੀਂ ਬੰਦੇ ਨੂੰ ਥੱਲੇ ਸੁੱਟ ਲੈਣਾ, ਉਸ ਤੋਂ ਬਾਅਦ ਤੁਸੀਂ ਉਹਨੂੰ ਲੌਕ ਕਰਨਾ ਹੈ। ਜਿੱਦਾਂ ਹੁਣ ਮੰਨ ਲਓ ਬਾਂਹ ਹੱਥ ਆ ਗਈ, ਲੱਤ ਹੈਗੀ ਆ, ਠੀਕ ਹੈ ਨਾ, ਅਤੇ ਉਹ ਤੁਸੀਂ ਮਤਲਬ ਬੰਦੇ ਨੇ ਪੁਆਇੰਟ ਵਾਈਜ਼ ਵੀ ਹੁੰਦੀ ਆ ਮਤਲਬ ਜਿੱਦਾਂ ਤੁਸੀਂ ਲੌਕ ਕਰਨੇ ਹੁੰਦੇ ਆ, ਬਾਂਹ ਲੌਕ ਕਰਨੀ, ਲੈਗ ਲੌਕ ਕਰਨੀ ਆ। ਬਹੁਤ ਹੀ ਮਤਲਬ ਜੇ ਕਹੋ ਤਾਂ ਡੇਂਜਰਸ ਵੀ ਆ, ਅਤੇ ਮਤਲਬ ਡੇਂਜਰਸ ਉਹਦੇ ਵਾਸਤੇ ਆ ਵੀ ਜਿਹੜੇ ਬੰਦੇ ਨੂੰ ਨੌਲੇਜ ਨਹੀਂ ਆ। ਜਿਹੜੇ ਬੰਦੇ ਨੂੰ ਨੌਲੇਜ ਹੈਗੀ, ਉਹਦੇ ਵਾਸਤੇ ਕੋਈ ਡੇਂਜਰਸ ਨਹੀਂ ਆ। ਅਤੇ ਵਰਲਡ ਦਾ ਬੈਸਟ ਮਾਰਸ਼ਲ ਆਰਟ ਹੈ ਵੀ ਤੁਹਾਨੂੰ ਹੁਣ ਖੜ੍ਹੇ ਹੋਏ ਤੇ ਆਪਾਂ ਅਗਲੇ ਨੂੰ ਧੱਕਾ ਮਾਰ ਸਕਦੇ, ਕਿੱਕ ਮਾਰ ਸਕਦੇ ਹਾਂ, ਪਰ ਜਦੋਂ ਤੁਹਾਨੂੰ ਕੋਈ ਥੱਲੇ ਸੁੱਟ ਲੈਂਦਾ, ਇਹ ਗੇਮ ਉਹ ਸਿਖਾਉਂਦੀ ਆ ਵੀ ਥੱਲੇ ਡਿੱਗੇ ਡਿੱਗੇ ਨੇ ਤੁਸੀਂ ਕਿੱਦਾਂ ਅਗਲੇ ਦਾ ਮੁਕਾਬਲਾ ਕਰਨਾ।
ਇਹ ਜਿਹੜੇ ਮੈਡਲ ਦਰਸ਼ਕ ਵੇਖਣਗੇ ਸਕਰੀਨ ਤੇ, ਥੋੜ੍ਹਾ ਮੈਡਲਾਂ ਬਾਰੇ ਦੱਸ ਦਈਏ, ਕਿਹੜੇ ਕਿਹੜੇ ਤੁਸੀਂ ਟੂਰਨਾਮੈਂਟ ਕਿੱਥੇ ਕਿੱਥੇ ਜਿੱਤੇ ਆ, ਵਿਦੇਸ਼ਾਂ ਵਿੱਚ ਕਿੱਥੇ ਕਿੱਥੇ ਜਾ ਕੇ ਤੁਸੀਂ ਲੜੇ ਹੋ ਇਸ ਗੇਮ ਦੇ ਰਾਹੀਂ, ਕਿੱਥੇ ਕਿੱਥੇ ਪ੍ਰਾਪਤੀਆਂ ਕੀਤੀਆਂ ਤੁਸੀਂ?
ਦੇਖੋ ਜੀ, ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ, ਕਿਉਂਕਿ ਮੈਂ ਮੋਰ ਦੈਨ 35 ਕੰਟਰੀ ਦੇ ਵਿੱਚ ਜਾ ਚੁੱਕਾ ਵਾਂ, ਠੀਕ ਹੈ ਨਾ। ਪਰ ਮੈਂ ਮੇਨ ਤੁਹਾਨੂੰ ਇਹ ਦੱਸਦਾ ਵਾਂ ਵੀ 2019 ਦੇ ਵਿੱਚ ਮੈਂ ਵਰਲਡ ਚੈਂਪੀਅਨ ਬਣਿਆ ਸੀ, ਉਹ ਸੀ ਲੌਂਗ ਬੀਚ, ਲਾਸ ਐਂਜਲਸ। ਉਸ ਤੋਂ ਬਾਅਦ ਹੁਣ ਮੇਰੀ ਸਤੰਬਰ ਦੇ ਵਿੱਚ 2024 ਵਿੱਚ ਫਾਈਟ ਹੋਈ ਜਪਾਨ, ਜਿੱਥੇ ਕਿ ਮੈਂ ਉੱਥੇ ਜਾ ਕੇ ਜੈਪਨੀਜ਼ ਫਾਈਟਰ ਨੂੰ ਹਰਾ ਕੇ ਵਰਲਡ ਚੈਂਪੀਅਨ ਬਣਿਆ। ਬਾਕੀ ਇੰਟਰਨੈਸ਼ਨਲ ਲੈਵਲ 'ਤੇ ਮੈਨੂੰ ਲੱਗਦਾ ਵੀ ਮੈਂ ਘੱਟ ਤੋਂ ਘੱਟ, ਜ਼ਿਆਦਾ ਨਹੀਂ, 60-70 ਵਾਰ ਚੈਂਪੀਅਨ ਬਣਿਆ।
ਕਿੰਨੀ ਉਮਰ ਹੋ ਗਈ ਲਾਡੀ ਭਾਈ ਤੁਹਾਡੀ ਹੁਣ?
50 ਸਾਲ।
50 ਸਾਲ ਦੀ ਏਜ ਜਾਂ ਜਦੋਂ ਸ਼ੁਰੂਆਤ ਕੀਤੀ ਸੀ ਜਾਂ ਜਦੋਂ ਪਹਿਲੇ ਮੈਡਲ ਜਿੱਤੇ, ਕੀ ਫਰਕ ਲੱਗਾ ਹੁਣ ਤੱਕ? ਤੇ ਤੁਹਾਡੀ ਜਿਹੜੀ ਕੈਟਾਗਰੀ ਹੁੰਦੀ ਹੈ ਕੰਪੀਟੀਸ਼ਨ ਦੀ, ਉਹ ਏਜ ਵਾਈਜ਼ ਹੁੰਦੀ ਹੈ ਕਿ ਵੇਟ ਵਾਈਜ਼ ਹੁੰਦੀ ਹੈ?
ਏਜ ਵੀ ਹੁੰਦੀ ਆ, ਵੇਟ ਵੀ ਹੁੰਦਾ ਵਾ, ਪਰ ਉਹ ਕੰਪੀਟੀਸ਼ਨ ਤੁਹਾਨੂੰ ਪਤਾ ਜਿਹੜੇ ਬੰਦੇ ਅੱਗੋਂ ਖੇਲਣ ਆਉਂਦੇ ਆ, ਠੀਕ ਹੈ ਨਾ, ਉਹੀ ਬੰਦਾ ਵਰਲਡ ਲੈਵਲ 'ਤੇ ਪਹੁੰਚਦਾ ਜਿਹਨੇ ਘੱਟ ਤੋਂ ਘੱਟ 20-25 ਸਾਲ ਮਿਹਨਤ ਕੀਤੀ ਹੁੰਦੀ ਹੈ, ਠੀਕ ਹੈ ਨਾ। ਅਤੇ ਮੇਰੀ ਜਿੰਨੇ ਵੀ ਫਾਈਟਰਾਂ ਨਾਲ ਮੇਰੀ ਫਾਈਟ ਹੁੰਦੀ, ਕੋਈ ਏਅਰ ਫੋਰਸ ਵਿੱਚ, ਕੋਈ ਆਰਮੀ ਦੇ ਵਿੱਚ, ਮੇਰੇ ਲਈ ਬਹੁਤ ਟਫ ਹੁੰਦਾ ਉਹਨਾਂ ਨੂੰ ਹਰਾਉਣਾ।
ਤੇ ਬਹੁਤ ਹੀ ਸਟਰੋਂਗ ਹੁੰਦੇ ਆ। ਹੁਣ ਜਿੱਦਾਂ ਮੰਨ ਲਓ ਮੈਂ ਵੇਟ ਕੈਟਾਗਰੀ ਜਿੱਤ ਲਈ, ਉਸ ਤੋਂ ਬਾਅਦ ਓਪਨ ਦੇ ਵੇਟ ਦੇ ਵਿੱਚ ਕਈਆਂ ਬੰਦਿਆਂ ਦੀ ਮੈਂ ਕਸ਼ 'ਚ ਹੁੰਦਾ ਵਾਂ, ਠੀਕ ਹੈ ਨਾ। ਉਹ ਤੁਹਾਨੂੰ ਵੀ ਪਤਾ ਗੋਰੇ ਕਿੰਨੇ ਜਵਾਨ ਹੁੰਦੇ, ਕਾਲੇ ਕਿੰਨੇ ਜਵਾਨ ਹੁੰਦੇ, 6 ਫੁੱਟ 4 ਇੰਚ, 6 ਫੁੱਟ 2 ਇੰਚ, ਤੇ ਮੈਂ 5 ਫੁੱਟ 7 ਇੰਚ ਆ। ਮੇਰੇ ਲਈ ਬਹੁਤ ਟਫ ਹੁੰਦਾ, ਪਰ ਫਿਰ ਵੀ ਮੈਂ ਕਦੀ ਵੀ ਹਿੰਮਤ ਨਹੀਂ ਹਾਰੀ। ਮੈਂ ਆਪਣੀ ਕੋਸ਼ਿਸ਼ ਕਰਦਾ ਵਾਂ ਵੀ ਮੈਂ ਖੇਲਣਾ ਵਾਂ। ਹਾਰ ਜਿੱਤ ਤੇ ਜਦੋਂ ਦੋ ਬੰਦੇ ਖੇਲਣਗੇ, ਹਾਰ ਜਿੱਤ ਤੇ ਹੋਣੀ ਹੋਣੀ ਹੈ। ਇਸੇ ਲਈ ਅਜੇ ਤੱਕ ਮੈਂ ਕੋਸ਼ਿਸ਼ ਕੀਤੀ ਆ, ਪਰ ਪਰਮਾਤਮਾ ਦੀ ਕਿਰਪਾ ਨਾਲ ਦੇਖੋ ਮੈਂ ਕਿੱਥੋਂ ਤੱਕ ਪਹੁੰਚਿਆ।
ਲਾਡੀ ਜੀ, ਹਰ ਨੌਜਵਾਨ ਸੋਚਦਾ ਕਿ ਮੈਂ ਲਾਈਫ 'ਚ ਸੈਟਲ ਹੋਵਾਂ, ਕਿਸੇ ਐਸੀ ਫੀਲਡ 'ਚ ਜਾਵਾਂ, ਕਿਉਂਕਿ ਅੱਜ ਕੱਲ੍ਹ ਮਾਇਆ ਦਾ ਯੁੱਗ ਹੈ। ਹਾਂਜੀ। ਮਾਇਆ ਹਰ ਕੰਮ ਵਾਸਤੇ ਜ਼ਰੂਰੀ ਹੈ। ਇਹ ਜਿਹੜੀ ਗੇਮ ਹੈ, ਕੀ ਇਹਦੇ ਵਾਸਤੇ ਕੋਈ ਸਰਕਾਰਾਂ, ਕੋਈ ਪ੍ਰਸ਼ਾਸਨ, ਕੋਈ ਇਹੋ ਜਿਹਾ ਸਕੋਪ ਹੈ ਜਾਂ ਤੁਸੀਂ ਜਿੱਤਦੇ ਹੋ, ਕੋਈ ਫਾਈਨੈਂਸ਼ੀਅਲੀ ਮਦਦ ਮਿਲਦੀ ਹੈ, ਕੋਈ ਜੌਬ ਮਿਲਦੀ ਹੈ?
ਦੇਖੋ ਜੀ, ਮੈਂ ਹੁਣ ਤੁਹਾਨੂੰ ਪਤਾ ਹੀ ਆ ਵੀ ਮੈਂ ਤੇ ਬਾਹਰ ਰਹਿੰਦਾ USA ਵਿੱਚ। ਮੇਰੀ ਕੋਸ਼ਿਸ਼ ਇਹੋ ਹੀ ਆ ਵੀ ਜਿਹੜਾ ਆਪਣਾ ਮੀਡੀਆ ਵਾ, ਉਹ ਮੇਰੀ ਗੱਲ ਮਤਲਬ ਸਰਕਾਰਾਂ ਤੱਕ ਪਹੁੰਚਾਵੇ। ਤੇ ਮੇਰੀ ਇਹੋ ਕੋਸ਼ਿਸ਼ ਆ, ਮੇਰੇ ਤੋਂ ਜਿੰਨੀ ਵੀ ਹੋਊਗੀ, ਮੈਂ ਬੱਚਿਆਂ ਨੂੰ ਨੌਲੇਜ ਦੇਣੀ ਚਾਹੁੰਦਾ ਵਾਂ। ਤੇ ਜਿੰਨੀ ਵੀ ਕੋਸ਼ਿਸ਼ ਹੋਊਗੀ ਵੀ ਮੈਂ ਪਲੇਅਰਾਂ ਨੂੰ ਸਪੋਰਟ ਕਰੂੰਗਾ। ਤੇ ਬਾਕੀ ਦੇਖੋ, ਇਹ ਮੈਸੇਜ ਜਦੋਂ ਪਹੁੰਚੂਗਾ, ਕਿਹੜਾ ਬੰਦਾ ਮੇਰੇ ਤੱਕ ਅਪਰੋਚ ਕਰਦਾ, ਫਿਰ ਪਤਾ ਲੱਗੂਗਾ ਵੀ ਕਿੱਦਾਂ।
ਤੁਸੀਂ ਬਹੁਤ ਸਾਰੀਆਂ ਫਾਈਟ ਕੀਤੀਆਂ ਹੋਣਗੀਆਂ, ਮੁਕਾਬਲੇ ਬਹੁਤ ਸਾਰੇ ਕੀਤੇ ਹੋਣਗੇ। ਕੋਈ ਐਸਾ ਪਲ ਜਿਹੜਾ ਅੱਜ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋਗੇ, ਜਿਹੜਾ ਕੋਈ ਇੰਟਰਸਟਿੰਗ ਹੋਏ, ਕੋਈ ਸਾਰੇ ਮੁਕਾਬਲਿਆਂ ਤੋਂ ਹਟ ਕੇ ਹੋਏ, ਕਿ ਮੈਨੂੰ ਉਹ ਪਲ ਜਿਹੜਾ ਖਾਸ ਕਰਕੇ ਸਾਰੀ ਲਾਈਫ ਮੇਰੀ ਜ਼ਿੰਦਗੀ 'ਚ ਮੇਰੇ ਜ਼ਿਹਨ 'ਚ ਰਹੇਗਾ, ਕੋਈ ਇਹੋ ਜਿਹਾ ਪਲ ਜ਼ਿੰਦਗੀ ਦਾ?
ਜਦੋਂ ਹੀ ਮੈਂ ਜਪਾਨ ਖੇਲਿਆ ਐਤਕੀਂ, ਤੇ ਜਦੋਂ ਮੇਰੀ ਜੈਪਨੀਜ਼ ਨਾਲ ਫਾਈਟ ਹੋਈ, ਮੈਂ ਜਿੱਤ ਗਿਆ, ਪਰ ਮੇਰੇ ਦੋਨੇ ਮੋਢੇ ਜਿਹੜੇ ਸੀ ਡੈਮੇਜ ਹੋ ਗਏ ਆ। ਫਿਰ ਮੈਂ ਜਦੋਂ ਮੈਨੂੰ ਜਿਹੜੇ ਨਾਲ ਪਲੇਅਰ ਗਏ ਸੀ, ਉਹਨਾਂ ਕਿਹਾ ਵੀ ਤੂੰ ਵਰਲਡ ਚੈਂਪੀਅਨ ਤੇ ਬਣ ਗਿਆ, ਹੁਣ ਤੈਨੂੰ ਕੀ ਲੋੜ ਆ ਹੋਰ ਮੈਡਲ ਜਿੱਤਣ ਦੀ? ਪਰ ਮੈਂ ਕਿਹਾ ਵੀ ਨਹੀਂ। ਫਿਰ ਮੈਂ ਓਪਨ ਵਿੱਚ ਚੈਲੰਜ ਕੀਤਾ, ਜਿਹਦੇ ਵਿੱਚ ਦੂਜਾ ਬੰਦਾ ਮੇਰੇ ਤੋਂ ਡਬਲ ਵੇਟ ਦਾ ਸੀ, ਠੀਕ ਹੈ ਨਾ। ਤੇ ਉਹ ਜਿਹੜੇ ਮੈਨੂੰ ਪਲ ਯਾਦ ਆ, ਕਿਉਂਕਿ ਮੇਰੀ ਇੱਕ ਬਾਂਹ ਕੰਮ ਕਰਦੀ, ਦੂਜੀ ਬਿਲਕੁਲ ਕੰਮ ਨਹੀਂ ਕਰਦੀ। ਤੇ ਫਿਰ ਵੀ ਮੈਂ ਉੱਥੇ ਭਾਵੇਂ ਮੈਂ ਓਪਨ ਦੇ ਵਿੱਚ ਹਾਰ ਗਿਆ, ਠੀਕ ਹੈ ਨਾ, ਜੇ ਫਾਈਨਲ ਦੇ ਵਿੱਚ, ਪਰ ਫਿਰ ਵੀ ਆਹ ਦੇਖੋ ਮੈਂ ਸਿਲਵਰ ਮੈਡਲ ਉੱਥੇ ਜਿੱਤਿਆ। ਇਹ ਪਲ ਮੈਨੂੰ ਕਦੀ ਨਹੀਂ ਭੁੱਲੂਗਾ। ਇੱਥੋਂ ਤੱਕ ਵੀ ਮੈਂ ਆਪਣੇ ਕੱਪੜੇ ਵੀ ਨਹੀਂ, ਜਦੋਂ ਮੈਂ ਮੈਡਲ ਜਿੱਤਣ ਤੋਂ ਬਾਅਦ ਮੇਰੇ ਇਹ ਹਾਲਤ ਸੀ ਵੀ ਮੇਰੇ ਕੱਪੜੇ ਵੀ ਜਿਹੜੇ ਮੇਰੇ ਨਾਲ ਗਏ ਉਹ ਚੇਂਜ ਕਰਦੇ, ਸ਼ਰਟ ਵੀ ਨਹੀਂ ਪਾਈ ਜਾਂਦੀ। ਤੇ ਇਹੋ ਜਿਹਾ ਪਲ ਬੰਦਾ ਕਦੀ ਵੀ ਭੁੱਲ ਨਹੀਂ ਸਕਦਾ। ਤੇ ਘੱਟ ਤੋਂ ਘੱਟ ਜ਼ਿਆਦਾ ਨਹੀਂ ਆ, ਇੱਕ ਮਹੀਨਾ ਮੈਂ ਇੱਕ ਹੱਥ ਨਾਲ ਹੀ ਸਾਰੇ ਕੰਮ ਕੀਤੇ, ਦੂਸਰੇ ਹੱਥ ਨਾਲ ਮੇਰੇ ਕੋਲ ਕੰਮ ਨਹੀਂ ਹੋਇਆ ਕੋਈ ਵੀ।
ਲਾਡੀ ਜੀ, ਫਿਰ ਇਹ ਵੀ ਗੱਲ ਸਾਂਝੀ ਕਰੀਏ, ਕਿਉਂਕਿ ਹਰ ਪਲੇਅਰ ਦੀ ਜ਼ਿੰਦਗੀ 'ਚ ਇਹ ਟਾਈਮ ਆਉਂਦਾ ਹੈ, ਚਾਹੇ ਉਹ ਕ੍ਰਿਕਟ ਦਾ ਤੇਂਦੁਲਕਰ ਹੋਵੇ, ਚਾਹੇ ਕੋਈ ਫੁੱਟਬਾਲਰ ਹੋਵੇ, ਉਹ ਜਦੋਂ ਉਹਨੂੰ ਇਹੋ ਜਿਹੀ ਸਟੇਜ ਵੇਖਣੀ ਪੈਂਦੀ ਹੈ, ਜਦੋਂ ਫਿਰ ਸੱਟ ਲੱਗ ਗਈ, ਫਿਰ ਇੱਕ ਟਾਈਮ ਤੇ ਜ਼ਿਹਨ 'ਚ ਹੁੰਦਾ ਵੀ ਗੇਮ ਛੱਡ ਦਾਂ, ਕਿਉਂਕਿ ਅੱਗੇ ਵੀ ਖਤਰਨਾਕ ਗੇਮ ਹੈ। ਹਾਂਜੀ। ਫਿਰ ਉਦੋਂ ਜਦੋਂ ਬੈਕ ਕਰਨਾ ਉਸ ਗੇਮ ਦੇ ਵਿੱਚ, ਉਹਦੇ ਵਾਸਤੇ ਕਿੰਨੀ ਕੁ ਟਫ ਚੈਲੰਜ ਹੁੰਦਾ, ਕੀ ਕੁਝ ਕਰਦੇ ਹੋ ਫਿਰ ਤੇ ਕੀ ਕੁਝ ਕੀਤਾ ਜਦੋਂ ਤੁਹਾਡੇ ਮੋਢਿਆਂ ਤੇ ਸੱਟ ਲੱਗੀ?
ਨਹੀਂ, ਜਦੋਂ ਹੁਣ ਮੰਨ ਲਓ ਮੇਰੇ ਸੱਟ ਲੱਗ ਵੀ ਜਾਂਦੀ, ਮੈਂ ਮਿਹਨਤ ਨਹੀਂ ਛੱਡਦਾ। ਹੁਣ ਮੰਨ ਲਓ ਮੇਰੇ ਮੋਢੇ 'ਤੇ ਸੱਟ ਲੱਗੀ ਆ, ਹੁਣ ਮੈਂ ਮੋਢੇ ਦੀ ਐਕਸਰਸਾਈਜ਼ ਕਰੂੰਗਾ, ਇੰਜਰੀ ਵਧਣੀ ਆ। ਫਿਰ ਮੈਂ ਫਿਰ ਮੈਂ ਇੱਦਾਂ ਕਰਦਾ, ਜਿੱਦਾਂ ਮੇਰੇ ਮੋਢੇ 'ਤੇ ਸੱਟ ਲੱਗੀ, ਮੈਂ ਆਪਣੀ ਕਾਰਡੀਓ ਵਧਾ ਦਿੰਦਾ, ਮੈਂ ਪੌੜੀਆਂ ਚੜ੍ਹਨੀਆਂ ਸ਼ੁਰੂ ਕਰ ਦਿੰਦਾ, ਰਨਿੰਗ ਕਰਨੀ ਸ਼ੁਰੂ ਕਰ ਦਿੰਦਾ। ਇਹ ਨਹੀਂ ਆ ਵੀ ਬਸ ਮੇਰੇ ਸੱਟ ਲੱਗ ਗਈ ਆ ਵੀ ਮੈਂ ਹੁਣ 2 ਮਹੀਨੇ, 3 ਮਹੀਨੇ ਰੈਸਟ ਕਰਨੀ, ਮੈਂ ਰੈਸਟ, ਹਾਂ, ਰੈਸਟ ਦਾ ਜਿਹੜੇ ਰੈਸਟ ਤੇ ਨਾ ਹੈਗੀ ਆ ਤੇ ਨਾ ਕਰਨੀ ਆ।
ਮਤਲਬ ਪੈਰ ਚੱਲਦੇ ਰਹਿਣ। ਤੁਸੀਂ ਐਜ਼ ਏ ਕੋਚ, ਕਿਉਂਕਿ ਹੁਣ ਤੁਸੀਂ ਕੋਚ ਬਣ ਗਏ ਹੋ ਇੱਕ ਹਿਸਾਬ ਨਾਲ, ਇੱਕ ਹਿਸਾਬ ਦੀ ਅਕੈਡਮੀ ਬਣ ਗਏ ਹੋ ਇਸ।
ਹਾਂਜੀ।
ਯੂਥ ਨੂੰ ਥੋੜ੍ਹਾ ਆਪਣੀ ਰੂਟੀਨ ਦੱਸ ਦਈਏ ਵੀ ਸਵੇਰੇ ਕਿੰਨੇ ਵਜੇ ਉੱਠਦੇ ਹੋ, ਕੀ ਕਰਦੇ ਹੋ, ਇਸ ਗੇਮ ਵਾਸਤੇ ਕਿੰਨੀ ਪ੍ਰੈਕਟਿਸ ਕਰਦੇ ਹੋ। ਕਈ ਇਹੋ ਜਿਹੇ ਨੌਜਵਾਨ ਆ ਜਿਹੜੇ ਚੈਨਲ ਦੇ ਮਾਧਿਅਮ ਰਾਹੀਂ ਸੁਣਨਗੇ ਤੇ ਉਹ ਕੋਸ਼ਿਸ਼ ਕਰਨਗੇ ਕਿ ਅਸੀਂ ਜੇ ਪਲੇਅਰ ਬਣਨਾ ਤੇ ਰੂਟੀਨ ਸ਼ੁਰੂ ਕਰੀਏ। ਹਾਂਜੀ। ਕਿੰਨੇ ਵਜੇ ਉੱਠਦੇ ਹੋ ਲਾਡੀ, ਕੀ ਕੁਝ ਖਾਂਦਾ ਪੀਂਦਾ ਹੈ, ਕੀ ਪਰਹੇਜ਼ ਰੱਖਿਆ ਜਾਂਦਾ ਹੈ, ਕਿੱਦਾਂ ਦੀ ਪ੍ਰੈਕਟਿਸ ਤੁਹਾਡੀ ਹੁੰਦੀ ਹੈ?
ਦੇਖੋ ਜੀ, ਮੈਂ ਸਵੇਰੇ ਮਤਲਬ 6:30 ਵਜੇ ਉੱਠਦਾ ਵਾਂ ਤੇ ਉੱਠਦਾ ਸਵੇਰੇ ਜਾਂ ਚਾਹ ਦੇ ਵਿੱਚ ਮੈਂ ਦੋ ਦੇਸੀ ਘਿਓ ਦੇ ਚਮਚ ਪਾਉਣੇ ਹੁੰਦੇ ਆ। ਦੇਸੀ ਘਿਓ ਇੱਦਾਂ ਦੀ ਚੀਜ਼ ਆ ਜਿਹੜੀ ਤੁਹਾਨੂੰ ਐਨਰਜੀ ਦਿੰਦੀ ਆ। ਫਿਰ ਮੈਂ ਪਹਿਲਾਂ ਮੇਰਾ ਕੰਮ ਹੁੰਦਾ ਜਿੰਮ ਜਾਣਾ। ਫਿਰ ਮੈਂ ਜਿੰਮ 2 ਘੰਟੇ ਲਾਵਾਂ, 3 ਘੰਟੇ ਲਾਵਾਂ, 1 ਘੰਟਾ ਲਾਵਾਂ, ਫਿਰ ਮੈਂ ਆਪਣੀ ਜੋਬ ਸ਼ੁਰੂ ਕਰਦਾ। ਫਿਰ ਮੇਰੀ ਜੋਬ, ਜਦੋਂ ਵੀ ਜੋਬ ਰਾਤ ਦੇ 11 ਵਜੇ ਤੱਕ ਹੁੰਦੀ ਹੈ। ਹਾਂਜੀ।
ਲਾਸਟ ਵਿੱਚ ਆਪਣੇ ਪੂਰੇ ਜ਼ਿੰਦਗੀ ਦੇ ਤਜਰਬੇ ਤੋਂ, ਇਸ ਗੇਮ ਦੇ ਤਜਰਬੇ ਤੋਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਖਾਸ ਕਰਕੇ ਪੰਜਾਬ ਦੀ ਜਵਾਨੀ ਜਿੱਥੇ ਹੁਣ ਟੈਗ ਲੱਗਦਾ ਜਾ ਰਿਹਾ ਹੈ ਕਿ ਨਸ਼ੇੜੀ ਹੈ, ਨਿਕੰਮੀ ਹੈ, ਵਿਹਲੀ ਹੈ, ਉਹਨਾਂ ਨੂੰ ਕੀ ਅੱਜ ਇੱਕ ਮੈਸੇਜ ਦੇਣਾ ਚਾਹੁੰਦੇ ਯੂਥ ਨੂੰ, ਉਹ ਕੀ ਕਰਨ?
ਮੈਸੇਜ ਇਹੋ ਦੇਣਾ ਚਾਹੁੰਦਾ ਵੀ ਮਿਹਨਤ ਕਰੋ, ਕੋਈ ਵੀ ਕੰਮ ਹੋਵੇ, ਜ਼ਰੂਰੀ ਨਹੀਂ ਸਪੋਰਟਸ। ਜਦੋਂ ਤੁਸੀਂ ਮਿਹਨਤ ਛੱਡ ਦੋਗੇ ਤਾਂ ਤੁਸੀਂ ਕੋਈ ਵੀ ਚੀਜ਼ ਹਾਸਲ ਨਹੀਂ ਕਰ ਸਕਦੇ। ਹੁਣ ਅੱਜ ਵਾ ਮੈਂ ਬੜੇ ਗਰੀਬ ਘਰ ਦਾ ਬੱਚਾ ਸੀ ਤੇ ਮੈਂ ਮਤਲਬ ਉਦੋਂ ਮੈਂ ਕਰਾਟੇ ਕਰਦਾ, ਸਾਡੇ ਕੋਲ ਪੈਡ ਲੈਣ ਜੋਗੇ ਪੈਸੇ ਨਹੀਂ ਹੁੰਦੇ, ਅਸੀਂ ਚੱਪਲਾਂ 'ਤੇ ਪ੍ਰੈਕਟਿਸ ਕਰਦੇ ਰਹੇ ਹਾਂ। ਤੇ ਅੱਜ ਮਹਾਰਾਜ ਨੇ ਇੰਨਾ ਦਿੱਤਾ ਵੀ ਭਾਵੇਂ ਮੈਂ ਫੈਕਟਰੀ ਖੋਲ੍ਹ ਲਾਂ, ਠੀਕ ਹੈ ਨਾ। ਇਸੇ ਲਈ ਮਿਹਨਤ ਜਿੰਨੀ ਵੀ, ਇਹ ਨਹੀਂ ਆ, ਮਿਹਨਤ ਮਨ ਲਾ ਕੇ ਕਰੋ, ਪਰਮਾਤਮਾ ਤੁਹਾਨੂੰ ਆਪੇ ਫਲ ਦਿੰਦਾ ਹੈ।
ਤੇ ਇਹ ਸੀ ਜੀ ਉਹ ਹਸਤੀ ਜਿਹਨੇ ਆਪਣੀ ਗੇਮ ਦੇ ਜ਼ਰੀਏ ਦੱਸਿਆ, ਆਪਣੀ ਗਰੀਬੀ ਤੇ ਦੂਰ ਕੀਤੀ ਹੈ। ਇਸ ਟਾਈਮ USA 'ਚ ਸੈਟਲ ਨੇ ਔਰ ਯੂਥ ਨੂੰ ਪੰਜਾਬ 'ਚ ਇਹੀ ਸੁਨੇਹਾ ਦੇਣ ਵਾਸਤੇ ਆਏ ਹੈ ਕਿ ਕਿਸੇ ਵੀ ਫੀਲਡ ਵਿੱਚ ਤੁਸੀਂ ਕੰਮ ਕਰੋ, ਉਹਨੂੰ ਜਜ਼ਬੇ ਨਾਲ, ਉਹਨੂੰ ਮਿਹਨਤ ਨਾਲ ਕਰੋ, ਰੂਟੀਨ ਨਾਲ ਕਰੋ, ਇੱਕ ਨਾ ਇੱਕ ਦਿਨ ਪਰਮਾਤਮਾ ਤੁਹਾਡੀ ਮਿਹਨਤ ਨੂੰ ਫਲ ਲਾਏਗਾ। ਜਿੱਦਾਂ ਗੁਰਵੰਤ ਸਿੰਘ ਲਾਡੀ ਦੀ ਮਿਹਨਤ ਨੂੰ ਲਗਾਤਾਰ ਫਲ ਲੱਗ ਰਹੇ ਹਨ। ਜ਼ਿੰਦਗੀ 'ਚ ਬੜੇ ਸੁਪਨੇ ਅਜੇ ਬਾਕੀ ਹਨ। ਅਸੀਂ ਵੀ ਚੈਨਲ ਵੱਲੋਂ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਸੁਪਨੇ ਰਹਿ ਗਏ ਹਨ, ਉਹ ਪੂਰੇ ਹੋਣ। ਵੇਖਦੇ ਰਹੋ ਚੈਨਲ The RN News।